ਹਰੀ ਜੀ, ਤੁਸੀਂ ਸਾਰਾ ਕੌਫਰਾ ਮੰਜ਼ਲ ਦੇਖਿਆ, ਕੀ ਹੋਇਆ ਸੀ ਇੱਥੇ?
ਇਸ ਤਰ੍ਹਾਂ ਸੀ, ਛੋਟਾ ਜਿਹਾ ਬੱਚਾ ਸੀ ਦਸ ਸਾਲ ਦਾ, ਉਸ ਇੱਥੋਂ ਪੁਲ ਕ੍ਰੋਸ ਕਰ ਰਿਹਾ ਸੀ, ਉਹ ਗਾਰਡਰ ਤੇ ਪਿਆ ਸੀ। ਹੁਣ ਬੱਚਾ ਸੀ, ਗਾਰਡਰ ਛੋਟਾ ਜਿਹਾ ਸੀ, ਇਨਬੈਲੈਂਸ ਹੋ ਗਿਆ, ਉਹ ਨਾਲੇ 'ਚ ਗਿਰ ਗਿਆ।
ਹੂੰ ਅੱਛਾ, ਕ- ਕਿੰਨੀ ਕੁ ਉਮਰ ਦਾ ਲੱਗਦਾ ਸੀਗਾ?
ਦਸ ਸਾਲ ਦਾ ਬੱਚਾ ਸੀ।
ਦਸ ਸਾਲ ਦਾ। ਤੇ ਅ, ਕੋਈ ਸੀਸੀਟੀਵੀ ਜਾਂ ਫੁਟੇਜ ਆਈ ਸਾਹਮਣੇ?
ਵੀਡੀਓ ਬਣਾਈ, ਰਿਕਾਰਡਿੰਗ ਹੈਗੀ ਮੇਰੇ ਕੋਲ ਸਭ ਕੁਛ।
ਰਿਕਾਰਡਿੰਗ ਹੈਗੀ ਹੈ।
ਹਾਂਜੀ।
ਅੱਛਾ, ਗਲਤੀ ਕਿਹਦੀ ਸੀਗੀ?
ਗਲਤੀ ਹੁਣ ਆਪਾਂ ਸਾਰਿਆਂ ਦੀ ਗਿਣ ਸਕਦੇ, ਪ੍ਰਸ਼ਾਸਨ ਦੀ ਵੀ ਗਿਣ ਸਕਦੇ ਹਾਂ, ਬੱਚੇ ਦੀ ਵੀ ਗਿਣ ਸਕਦੇ ਹਾਂ, ਵੀ ਜਦ ਕਿ ਪਤਾ ਵੀ ਇੱਥੇ ਰਸਤਾ ਹੈ ਨਹੀਂਗਾ, ਰਸਤਾ ਛੋਟਾ ਜਿਹਾ ਹੈ, ਆਪਾਂ ਕਿਉਂ ਕ੍ਰੋਸ ਕਰ ਰਹੇ ਹਾਂ? ਮਾਂ ਪਿਓ ਦੀ ਵੀ ਗਲਤੀ ਮੰਨੀ ਜਾਂਦੀ ਇਸ ਚੀਜ਼ ਤੋਂ।
ਹੂੰ ਤੇ ਹੁਣ ਕਿਸ ਤਰ੍ਹਾਂ ਦੇ ਦਿਓ, ਇਹ ਕਿੰਨੇ ਦੇ- ਦੇਰ ਤੋਂ ਪ੍ਰੋਜੈਕਟ ਬਣ ਰਿਹਾ?
ਇਹਨੂੰ ਤਿੰਨ ਕੁ ਮਹੀਨੇ ਹੋ ਗਏ ਜੀ ਬੰਦੇ ਨੂੰ।
ਤਿੰਨ ਮਹੀਨੇ ਹੋ ਗਏ।
ਹਾਂਜੀ।
ਤੇ ਟਾਰਗੇਟ ਕਿੰਨੇ ਦਾ ਸੀਗਾ ਸਰ, ਕੁਝ ਪਤਾ ਹੋਵੇਗਾ?
ਟਾਰਗੇਟ ਵੀ ਇਹਨਾਂ ਨੇ ਤਿੰਨ ਚਾਰ ਮਹੀਨੇ ਕਿਹਾ ਸੀ, ਬਟ ਹੁਣ ਬਰਸਾਤੀ ਮੌਸਮ ਜਾਂ ਕੁਛ ਆ ਗਿਆ, ਹੁਣ ਉਹਦੇ ਕਾਰਨ ਸ਼ਾਇਦ ਕੰਮ ਰੁਕਿਆ।
ਹੂੰ ਕੰਮ ਰੁਕਿਆ, ਫੰਡ ਨਹੀਂ ਆ ਰਹੇ?
ਹੁਣ ਇਹਦੇ ਬਾਰੇ ਤਾਂ ਪ੍ਰਸ਼ਾਸਨ ਦੱਸ ਸਕਦਾ ਜੀ ਕਿ ਫੰਡ ਆ ਰਿਹਾ ਕਿ ਨਹੀਂ ਆ ਰਿਹਾ ਜੀ।
ਹੂੰ ठीक है जी। क्या नाम है आपका?
मोहम्मद रफ़ीक अंसारी।
अ, जो बच्चा डूबा है, क्या लगता है आपका?
हमारा लड़का है, दस साल का है।
कितने सालों का है? अच्छा, कैसे डूबा?
कैसे डूबा वो तो हम देखे नहीं है सर।
अच्छा।
हाँ, हम तो काम पर थे।
अच्छा, क्या काम करते हो आप?
हाथ कढ़ाई हनवर थे, हनवर का कढ़ाई करते।
हैं? कढ़ाई करते हैं?
हाँ, यही चक्की के ऊपर।
कहाँ पर? चक्की के ऊपर?
हाँ हाँ।
अच्छा, चक्की की दुकान पर लगे हुए हैं। अच्छा, तो घर में कौन कौन है?
घर में मेरा पूरे फैमिली यहाँ रहते, किराए पर रहते यहाँ।
अच्छा। अच्छा, किराए पर।
हाँ,
कितने घंटे हो गए लापता हुए को उसको?
ये फिर भी घंटा तो हो गया अभी।
अच्छा, तो यहाँ क्या करने आया था वो?
ये सामान लाने हमारा फैमिली भेजा था, सामान लाने के लिए भेजा था फैमिली हमारा।
हैं? अच्छा, सामान लेने भेजा था।
हाँ,
कौन सा सामान लेने भेजा था?
क्या सामान लेने गया?
वो लिफाफा खाना पैक करने वाला।
अच्छा, खाना पैक करने।
हाँ
कोई पता चला कोई पाँच सौ रुपया गिर गया था बच्चे का?
हाँ, पाँच सौ गिर गए थे।
आपने पाँच सौ रुपया दिया होगा कि सामान लेने के लिए, वो पाँच सौ उठाने के टाइम वो गिरा है, ऐसा हुआ है?
हाँ, कोई दिया है हमको। अच्छा, वो नहीं देखे हम सर।
अच्छा, नहीं दिखे।
नहीं, वो हम नहीं देखे।
कौन सी क्लास में पढ़ता था बच्चा?
पाँचवीं क्लास में।
पांचवी क्लास में पढ़ता था।
हाँ, दस साल।
उम्र कितनी है? दस साल। कितने बच्चे हैं आपके?
पाँच है।
पांच बच्चे। ये सबसे बड़ा था?
हाँ, ये सबसे बड़ा है।
तो आपको कब पता लगा कि वो अंदर गिर गया नाले में?
ये समझिए दस पंद्रह मिनट के बाद पता लगा।
अच्छा,
अच्छा, तो किसी ने बचाने की कोशिश की इनकी बच्चे को?
वो नहीं देखे हम, कोई बचाने की कोशिश किया कि नहीं।
अच्छा,
बच्चे का पूरा नाम क्या है?
मोहम्मद रफ़ी, मोहम्मद आशिक अंसारी।
मोहम्मद आशिक।
आशिक।
हाँ,
आपके कितने टोटल बच्चे कितने हैं?
पाँच है, दो लड़का तीन लड़की।
पांच बच्चे हैं।
मोहम्मद आशिक या मोहम्मद अंसारी?
मोहम्मद अंसारी है।
अंसारी है, अंसारी है ना,
हाँ हाँ।
ਠੀਕ, ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ।
ठीक।
ਚਲੋ
ਹਾਂਜੀ,
ਸਰ, ਕੀ ਨਾਮ ਹੈ ਤੁਹਾਡਾ?
ਮੈਂ ਇੰਚਾਰਜ ਚੌਂਕੀ ਕੈਲਾਸ਼ ਤੇ ਇੱਕ ਇੰਟੀਮੇਸ਼ਨ ਮਿਲੀ ਹੈ ਮੈਨੂੰ ਪੰਦਰਾਂ ਵੀਹ ਮਿੰਟ ਪਹਿਲਾਂ ਹੀ, ਤੇ ਅਸੀਂ ਵੈ ਫੋਰਸ ਸਾਡੀ ਲੱਗੀ ਹੋਈ ਆ।
ਜੀ।
ਕੋਈ ਬੱਚਾ ਦਸ ਸਾਲਾਂ ਦੀ ਅਨਸਾਰੀ ਕਿਤੇ ਉਹ ਹਰਗੋਬਿੰਦ ਨਗਰ ਵੱਲੋਂ ਆ ਰਿਹਾ ਸੀ, ਪਾਣੀ ਚੱਲ ਰਿਹਾ ਬਹੁਤ ਤੇਜ਼, ਕਿਤੇ ਉਹਦਾ ਆਉਂਦੀ ਸਾਰ ਪੈਰ ਸਲਿੱਪ ਹੋ ਗਿਆ, ਡਿੱਗ ਗਿਆ।
ਜੀ। ਜੀ। ਜੀ।
ਤੇ ਬਾਕੀ ਅਸੀਂ ਕੋਸ਼ਿਸ਼ ਕਰ ਰਹੇ ਲੱਭਣ ਦੀ।
ਤੇ ਐਬੋਰਡ ਵੀ ਇੰਟੀਮੇਸ਼ਨ ਕਰਤੀ, ਉਹ ਏਰੀਆ ਜਗਤਪੁਰੀ ਦਾ ਪੈਂਦਾ ਤੇ ਉਹ ਵੀ ਬੁਲਾ ਰਹੇ ਨੇ, ਫੋਰਸ ਆ ਰਹੀ ਹੈ। ਬਾਕੀ ਅਸੀਂ ਖੜੇ ਹੋਰੇ ਕੋਸ਼ਿਸ਼ ਕਰ ਰਹੇ ਲੱਭਣ ਦੀ। ਪੋਕਲੇਨ ਖੜੀ ਆ ਤੇ ਲਾ ਕੇ ਇਹਨੂੰ ਕੋਈ ਨਾ ਕੋਈ।
ਸਰ, ਉਹਦੇ ਮਾਤਾ ਪਿਤਾ ਇੱਥੇ ਆਏ?
ਹਾਂ ਬਿਲਕੁਲ, ਉਹਦੇ ਫਾਦਰ ਸਾਹਿਬ ਵੀ ਖੜੇ ਨੇ ਤੇ ਰਿਹਾਇਸ਼ ਵੀ ਉਹਨਾਂ ਦੀ ਇੱਥੇ ਹੀ ਆ।
ਹੂੰ ਇੱਥੇ ਹੀ ਹੈ।
ਹਾਂ,
ਕਰਦੇ ਕੀ ਆ ਮਾਤਾ ਪਿਤਾ ਇਹਦੇ?
ਕੋਈ ਫੈਕਟਰੀ ਫੂਕਟਰੀ ਜੌਬ ਕਰਦੇ, ਲੇਬਰ ਜੌਬ ਕਰਦੇ ਆ।
ਅੱਛਾ, ਤੇ ਸਰ ਇਹ ਗੋਤਾਖੋਰ ਬੁਲਾਏ ਗਏ ਹੁਣ?
ਲਗਾ ਰਹੇ ਨੇ।
ਹਾਂ, ਪਹਿਲਾਂ ਭੇਜੇ ਦੋ ਗੋਤਾਖੋਰ ਬਾੜੇ ਦੇ ਵਿੱਚ, ਉਹ ਪਾਣੀ ਜ਼ਿਆਦਾ ਤੇਜ਼ ਹੋਣ ਕਰਕੇ ਉਸ ਦਾ ਅੱਗੇ ਕਾਫੀ ਨਿਕਲ ਗਿਆ ਹੋਵੇ।
ਅੱਛਾ। ਹੂੰ ਹੂੰ
ਫਿਰ ਉਹਦੇ ਬਾਅਦ ਪੋਕਲੇਨ ਖੜੀ ਸੀ, ਜੇਸੀਬੀ ਨਾਲ ਕਰ ਰਹੇ ਕੋਸ਼ਿਸ਼ ਵੀ ਜੇ ਬੱਚੇ।
ਹੂੰ ਬੱਚੇ ਦਾ ਕੋਈ ਨਾਮ ਵਗੈਰਾ ਪਤਾ ਲੱਗਿਆ?
ਅਨਸਾਰੀ ਆ ਬੱਚੇ ਦਾ, ਅਨਸਾਰੀ ਨਾਮ ਆ।
ਅੰਸਾਰੀ ਨਾਮ ਹੈ।
ਦਸ ਸਾਲ ਦੀ ਉਮਰ ਹੈ ਉਹਦੇ ਬੱਚੇ ਦੀ।
ਅੱਛਾ, ਪੜ੍ਹਦਾ ਵਾ?
ਪੜ੍ਹਾਈ ਵੀ ਕਰਦਾ ਤੇ ਨਾਲ ਮਾੜਾ ਮੋਟਾ ਮਾਂ ਬਾਪਾਂ ਨੇ ਕੰਮ ਵੀ ਕਰਦਾ, ਲੇਬਰ ਟਾਈਮ।
ਇਹ ਇਹ ਸਰ ਇੱਥੇ ਕਿੱਦਾਂ ਪਹੁੰਚਿਆ ਨਾਲੇ, ਇਹ ਤਾਂ ਕਿੱਦਾਂ ਡੁੱਬ ਗਿਆ?
ਇਹ ਇਹ ਹਰਗੋਬਿੰਦ ਨਗਰ ਤੋਂ ਕੋਈ ਲਿਫਾਫੇ ਲੈਣ ਗਿਆ ਸੀ ਘਰ ਵਾਸਤੇ
ਅੱਛਾ।
ਸਾਰਾ ਮਾਮਲਾ
ਦੁਕਾਨ ਦੇ, ਉਹ ਬਸ ਉੱਥੋਂ ਲੈ ਕੇ ਆਇਆ, ਉੱਥੋਂ ਉਹਦਾ ਪੰਜ ਸੌ ਡਿੱਗ ਗਿਆ ਉੱਥੇ ਪੁਲੀ ਤੇ, ਉਹ ਚੱਕਣ ਲੱਗਾ ਪੈਰ ਸਲਿੱਪ ਹੋ ਗਿਆ ਉਹਦਾ।
ਹੂੰ ਅੱਛਾ ਅੱਛਾ, ਤੇ ਸਰ ਇਹ ਬੰਦ ਪਿਆ ਸੀਗਾ ਇਹ ਰਸਤਾ ਕੀ ਖੁੱਲ੍ਹਾ ਸੀ?
ਹਾਂ, ਇਹ ਕਰਕੇ ਫਿਰ ਉਹ ਮਿਸ ਹੋ ਇਹ ਬਾਹਰ ਨਹੀਂ, ਬੰਦ ਦਾ ਰਸਤਾ ਬਲੌਕ ਕੀਤਾ ਲੋਕਾਂ ਪਬਲਿਕ ਵਾਸਤੇ।
ਅੱਛਾ।
ਅਸੀਂ ਆਲਰੇਡੀ ਪਹਿਲਾਂ ਹੀ ਇਹਨਾਂ ਨੂੰ ਬੰਦ ਕੀਤਾ, ਬੰਦ ਕਰਕੇ ਵੀ ਇੱਥੇ ਲੇਬਰ ਲੂਬਰ ਬੰਦ ਕਰਕੇ ਪੁਲ ਦਾ ਕੰਮ ਚੱਲਦਾ।
ਹੂੰ
ਪਬਲਿਕ ਹੈ ਜਿਹੜੀ ਨਹੀਂ ਹਟਦੀ ਹੈਗੀ, ਇਹਨੂੰ ਕਈ ਵਾਰ ਅਸੀਂ ਉੱਥੇ ਡਰਮ ਵੀ ਲਾਏ ਨੇ, ਉਹ ਖੰਭੇ ਲਾਏ ਨੇ, ਪਰ ਰੋਕਣ ਦਾ, ਪਰ ਲੋਕ ਨਹੀਂ ਹਟਦੇ ਹੈਗੇ।
ਚਲੋ, ਹੁਣ ਤਫਤੀਸ਼ ਜਾਰੀ ਹੈ, ਭਾਲ ਜਾਰੀ ਹੈ।
ਬਾਕੀ ਤਫਤੀਸ਼ ਚੱਲਦੀ ਹੈ, ਹਾਂਜੀ, ਜੋ ਵੀ ਹੋਊਗਾ ਉਹ ਕਰਾਂਗੇ।
ਠੀਕ ਹੈ ਜੀ।
Okay okay.